ਹਾਂਜੀ, ਕਰਿਓ ਚੈੱਕ ਭਰਾ ਕਬੂਤਰ। ਆਹ ਜੋੜੇ ਲਾਏ ਵੇ ਆਪਣੇ, ਮੰਨ ਲਾ ਵੱਡੇ ਕਬੂਤਰ ਆ। ਇੱਕ ਕੋ ਦੋ ਕਬੂਤਰ ਕਿਸੇ ਤੋਂ ਆਏ ਵੇ, ਬਾਕੀ ਸਾਰੇ ਆਪਣੇ ਆਪ ਦੇ ਆ ਇਹ। ਇੱਕ ਦੋ ਕਬੂਤਰ ਹੀ ਆਏ ਵੇ ਆ। ਆਹ ਵੱਡੇ ਕਬੂਤਰ ਆ ਭਰਾ ਜੀ ਆ ਸਾਰੇ, ਵਿੱਚ ਇੱਕ ਦੋ ਕਬੂਤਰੀਆਂ। ਕਰੋ ਚੈੱਕ, ਆ ਬੈਠੇ ਆ। ਵਿੱਚ ਮੰਨ ਲਓ ਵੀ ਇੱਕ ਦੋ ਕਬੂਤਰੀਆਂ, ਉਹ ਵੀ ਮੇਨ ਹੀ ਆ, ਵੱਡੀਆਂ ਫਿਰਦੀਆਂ। ਆਹ ਵਾਲੇ ਕਬੂਤਰ ਆ ਭਰਾ। ਹੋਰ ਵੀ ਆ, ਦੂਜੇ ਖੁੱਡੇ ਵਾਲੇ ਵੀ ਦਿਖਾਉਣਾ ਭਰਾ। ਪਹਿਲਾਂ ਜੋੜੇ ਲੱਗੇ ਤੁਹਾਨੂੰ ਦਿਖਾਏ ਆ, ਹੁਣ ਆਹ ਕਬੂਤਰ ਆ।
ਘੋੜਿਆਂ ਵਾਲਾ।
ਹੈਲੋ, ਆਹ ਦੇਖ ਲਓ ਭਰਾ ਕਬੂਤਰੀਆਂ ਜਿਹੜੀਆਂ ਐਤਕੀ ਬਾਜੀ ਛੱਡਣ ਨੂੰ ਰਹਿ ਗਈਆਂ। ਕੁਛ ਇਹਨਾਂ 'ਚ ਵੱਡੀਆਂ, ਕੁਛ ਬਾਜੀ ਇਹਨਾਂ ਰਹਿ ਗਈਆਂ, ਕੁਛ ਛੱਡੀਆਂ ਵੀਆਂ। ਪੂਰੀਆਂ ਬਦਾਮ ਖਾਧੇ ਵੇ ਆ। ਇਹ ਵੀ ਭਰਾ ਆਪਾਂ ਦੇਣੇ ਹੀ ਆ ਸਾਰੇ। ਅੱਜ ਕਰ ਲਓ ਚੈੱਕ। ਆਹ ਕਬੂਤਰ ਆ ਗਏ ਭਰਾ ਜਿਹੜੇ ਐਤਕੀ ਛੱਡੜੇ ਵੇ ਆ ਜਾਂ ਛੱਡਣ ਨੂੰ ਰਹਿ ਗਏ, ਜਾਂ ਕੋਈ ਬਾਜ਼ੀਆਂ ਉੱਡੇ ਵੇ ਆ, ਕੋਈ ਜਿੱਤਿਆ ਵਾ, ਕੋਈ ਹਰਿਆ ਵਾ। ਸਾਰੇ ਆ ਬੈਠੇ ਆ। ਕੋਈ ਕਿਵੇਂ ਆ, ਕੋਈ ਛੱਡਣ ਵਾਲੇ ਵੀ ਦੋ ਤਿੰਨ ਉੱਡੀ ਵੀ ਜਾਂਦੇ ਆ। ਇੱਕ ਆਹ ਕਾਲਾ ਸਿਰਾ ਉੱਡੀ ਜਾਂਦਾ, ਇੱਕ ਉਹ ਰੱਤਾ ਉੱਡੀ ਜਾਂਦਾ, ਇੱਕ ਲਾਲ ਚੀਨਾ ਉਹ ਉੱਡੀ ਜਾਂਦਾ ਤਾਂ ਵਾਲਾ। ਆਹ ਬਾਜ਼ੀਆਂ ਮੂਜ਼ੀਆਂ ਤਾਂ ਹੁਣ ਕੀ ਛੱਡੀਆਂ ਜਾਣਗੀਆਂ। ਕਰ ਲਓ ਚੈੱਕ ਭਰਾ। ਆਹ ਵੱਡੀਆਂ ਕਬੂਤਰੀਆਂ ਆ ਗਈਆਂ ਭਰਾ ਸਾਰੀਆਂ, ਕਰੋ ਚੈੱਕ। ਉਹ ਪਿਛਲੇ ਸਾਲ ਉੱਡੀਆਂ, ਕੋ ਪਿਛਲੇ ਤੋਂ ਪਿਛਲੇ ਉੱਡੀਆਂ, ਕੁਛ ਵੱਡੀਆਂ ਵਿੱਚ। ਆਹ ਕਬੂਤਰੀ ਬਹੁਤ ਚੰਗੀ ਸੀ, ਇਹ ਕਿਸੇ ਤੋਂ ਆਈ ਸੀ, ਘੁੰਮ ਗਈ ਸੀ, ਬਹੁਤ ਟਾਈਮ ਹੋ ਗਿਆ, ਤਿੰਨ ਚਾਰ ਸਾਲ ਹੋ ਗਏ, ਪੱਕੀ ਵੀ ਆ। ਆਹ ਕਰ ਲਓ ਭਰਾ ਚੈੱਕ। ਦੋ ਤਿੰਨ ਖੁੱਡੇ ਹਜੇ ਹੋਰ ਦਿਖਾਉਣਾ ਭਰਾ। ਸਾਰੇ ਕਬੂਤਰ ਆਪਾਂ ਕੇਰਾਂ ਵਿੱਚੋਂ ਜਿਹੜੇ ਰਹਿ ਗਏ ਰਹਿ ਗਏ, ਕੇਰਾਂ ਸਾਰੇ ਚੁਕਾਵਾਂਗੇ। ਆਹ ਆ ਗਏ ਭਰਾ, ਕੁਛ ਇਹਨਾਂ ਚੋਂ ਇੱਕ ਦੋ ਕਬੂਤਰ ਕਿਸੇ ਦੇ ਆਏ ਗਏ ਵੇ ਆ।
ਆਹ ਬੈਠੇ ਆ, ਇਹਦੇ ਵਿੱਚ ਕਬੂਤਰੀਆਂ ਬੈਠੀਆਂ, ਕੋਈ ਕਬੂਤਰ ਬੈਠੇ ਆ। ਲਵ ਮੈਰਿਜਾਂ ਨਾਲ ਜੋੜੇ ਲੱਗੇ ਵੇ ਭਰਾ, ਆਪਦੇ ਆਪ ਹੀ ਬੱਚੇ ਬੁੱਚੇ ਕੱਢੀ ਜਾਂਦੇ ਆ। ਯਾਰ ਵੱਧ ਆ ਕਬੂਤਰ ਬਾਈ, ਨਹੀਂ ਸਾਂਭੇ ਜਾਂਦੇ ਯਾਰ, ਕੀ ਕਰਿਆ ਜਾਵੇ ਹੁਣ, ਤੁਸੀਂ ਆਪ ਹੀ ਵੇਖੀ ਜਾਂਦੇ ਆ। ਆਹ ਬੈਠੇ ਆ ਵੀ ਜੋੜੇ ਲੱਗੇ ਵੇ ਆ ਭਰਾ, ਕੋਈ ਬੱਚਾ ਕੱਢੀ ਬੈਠਾ, ਕੋਈ ਕਿਵੇਂ ਆ, ਕੋਈ ਕਿਵੇਂ ਆ। ਵਿੱਚ ਇੱਕ ਦੋ ਕਬੂਤਰ ਇਹਨਾਂ 'ਚ ਵੀ ਕੋਈ ਕਿਸੇ ਦੇ ਹੈਗੇ, ਜਿਹੜੇ ਮਿੱਤਰਾਂ ਦੇ ਹੈਗੇ, ਉਹ ਆਪਾਂ ਮੋੜਨੇ ਆ। ਬਾਕੀ ਸਾਰੇ ਕਬੂਤਰ ਆਪਾਂ ਰੈਲੇ ਕਰਨੇ ਆ, ਖੁੱਡੇ ਰੈਲੇ ਕਰਨੇ ਮੰਨ ਲਓ। ਕਰੋ ਚੈੱਕ ਭਰਾ। ਆਹ ਭਰਾ ਆਪਣੇ ਜਿਹੜਾ ਮੈਂ ਜਮਾਂ ਹੀ ਮੇਨ ਆ, ਉਹ ਜੋੜੇ ਵੀ ਆ ਗਏ ਭਰਾ, ਵੱਡੇ ਆ, ਠੀਕ ਹੈ। ਇਹ ਵੀ ਕਬੂਤਰ ਆਪਾਂ ਰੈਲੇ ਕਰ ਸਕਦੇ ਹਾਂ, ਇਹਨਾਂ ਦੀ ਵੀ ਆਪਸ਼ਨ ਹੈਗੀ ਆ। ਕਰੋ ਚੈੱਕ। ਇੱਕ ਖੁੱਡੇ 'ਚ ਆਹ ਫਿਰਦੇ ਆ ਭਰਾ ਹੋਰ, ਇਹ 'ਚ ਕੁਛ ਬੱਚੇ ਆ, ਕੁਛ ਵੱਡੇ ਕਬੂਤਰ ਆ, ਕੁਛ ਕਬੂਤਰੀਆਂ ਵੀ ਆ। ਕਰੋ ਚੈੱਕ। ਮੇਨ ਕਬੂਤਰ ਆ ਭਰਾ ਇਹ। ਇਹ ਕਬੂਤਰ ਆ, ਇੱਕ ਦੋ ਖੁੱਡਿਆਂ 'ਚ ਅਜੇ ਹੋਰ ਵੀ ਫਿਰਦੇ ਆ ਵੀਹ ਤੀਹ ਕਬੂਤਰ। ਆ ਵੀ ਫਿਰਦੇ ਆ ਦੋ ਤਿੰਨ ਜੋੜੇ ਜੇ।